ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਦਸਾਂ ਸਭ ਦਾ ਸਵਾਗਤ ਕਰਦਾ ਏ। ਜੇਕਰ ਤੁਸੀਂ ਫਰੀਦਕੋਟ ਆਉਣਾ ਹੈ ਤਾਂ ਤੁਹਾਡੇ ਲਈ ਇਹ ਵੀਡੀਓ ਖਾਸ ਹੈ, ਕਿਉਂਕਿ ਫਰੀਦਕੋਟ ਦੀ ਟਰੈਫਿਕ ਪੁਲਿਸ ਇਹਨੇ ਦਿਨੀ ਪੂਰੀ ਸਖਤ ਹੈ। ਲਗਾਤਾਰ ਜਿੱਥੇ ਇੱਕ ਪਾਸੇ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ, ਇਸ ਮਹੀਨੇ ਦੀ ਗੱਲ ਕਰੀਏ ਤਾਂ ਸਟਾਰਟਿੰਗ ਦੇ ਵਿੱਚ ਹਜ਼ਾਰ ਦੇ ਕਰੀਬ ਚਲਾਨ ਕੱਟੇ ਜਾ ਚੁੱਕੇ ਨੇ। ਨਾਲ ਦੀ ਨਾਲ ਹੁਣ ਫਰੀਦਕੋਟ ਪੁਲਿਸ ਕੋਲ ਇੱਕ ਹਾਈਟੈਕ ਸਪੀਡ ਗਨ ਆਈ ਹੈ, ਜਿਸ ਨਾਲ ਉਹਨਾਂ ਨੂੰ ਸਪੀਡ ਚੈੱਕ ਕਰਨ ਦੇ ਵਿੱਚ ਕਾਫੀ ਆਸਾਨੀ ਮਿਲੇਗੀ ਅਤੇ ਨਾਲ ਦੀ ਨਾਲ ਜੇਕਰ ਕੋਈ ਕਹਿੰਦਾ ਹੈ ਕਿ ਸਾਡੀ ਗੱਡੀ ਦੇ ਵਿੱਚ ਇੰਨੀ ਸਪੀਡ ਨਹੀਂ ਸੀ, ਤਾਂ ਉਸ ਨੂੰ ਨਾਲ ਦੀ ਨਾਲ ਪ੍ਰਿੰਟ ਕੱਢ ਕੇ ਵੀ ਦਿੱਤਾ ਜਾਵੇਗਾ ਕਿ ਉਹਨਾਂ ਦੀ ਗੱਡੀ ਦੀ ਕਿੰਨੀ ਸਪੀਡ ਸੀ ਅਤੇ ਕਿਉਂ ਉਹਨਾਂ ਦਾ ਚਲਾਨ ਕੱਟਿਆ ਗਿਆ। ਇਸ ਸਬੰਧ ਦੇ ਵਿੱਚ ਵਧੇਰੇ ਜਾਣਕਾਰੀ ਦਿੰਦੇ ਹੋਏ ਟਰੈਫਿਕ ਇੰਚਾਰਜ ਵਕੀਲ ਸਿੰਘ ਨੇ ਦੱਸਿਆ ਕਿ ਖਾਸ ਕਰਕੇ ਇਹ ਹਾਈਟੈਕ ਸਪੀਡ ਗਨ ਲਿਆਂਦੀ ਗਈ ਹੈ, ਇਸ ਨਾਲ ਓਵਰ ਸਪੀਡ ਗੱਡੀਆਂ ਦਾ ਚਲਾਨ ਕੱਟਣ ਵਿੱਚ ਆਸਾਨੀ ਹੋਵੇਗੀ। ਉਹਨਾਂ ਕਿਹਾ ਕਿ ਹਜ਼ਾਰ ਰੁਪਏ ਦਾ ਓਵਰ ਸਪੀਡ ਦਾ ਚਲਾਨ ਹੈ, ਬਾਕੀ ਹੋਰ ਵੀ ਜੋ ਟਰੈਫਿਕ ਨਿਯਮ ਨੇ ਉਹਨਾਂ ਦੀ ਜੇਕਰ ਨਹੀਂ ਪਾਲਣਾ ਕੀਤਾ ਤਾਂ ਉਹਨਾਂ ਦਾ ਚਲਾਨ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਹਾਈਟੈਕ ਸਿਕਿਉਰਿਟੀ ਨੰਬਰ ਪਲੇਟਾਂ ਵੀ ਖਾਸ ਕਰਕੇ ਉਹਨਾਂ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ। ਉਹਨਾਂ ਨਾਲ ਹੀ ਅਪੀਲ ਕੀਤੀ ਕਿ ਜੋ ਵੀ ਲੋਕ ਘਰੋਂ ਨਿਕਲਦੇ ਹਨ ਤੇ ਆਪਣੇ ਜ਼ਰੂਰੀ ਗੱਡੀ ਦੇ ਕਾਗਜ਼ਾਤ ਨਾਲ ਲੈ ਕੇ ਨਿਕਲਣ ਅਤੇ ਗੱਡੀਆਂ ਦੇ ਉੱਪਰ ਨੰਬਰ ਪਲੇਟ ਜ਼ਰੂਰ ਲਾਉਣ। ਤੁਸੀਂ ਵੇਖੋ ਇਹ ਹਾਈਟੈਕ ਸਪੀਡ ਗਨ ਦੀਆਂ ਤਸਵੀਰਾਂ ਅਤੇ ਨਾਲ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਨੇ।
ਇਹ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਡਾਕਟਰ ਪ੍ਰਗਿਆ ਜੈਨ, ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਦੇ ਹਦਾਇਤ ਮੁਤਾਬਕ ਅਸੀਂ ਚਲਾਨ ਕਰ ਰਹੇ ਹਾਂ ਜੀ। ਇਹ ਜਿਹੜੀ ਸਾਨੂੰ ਮਸ਼ੀਨ ਮਿਲੀ ਹੈ, ਇਹ ਕਾਫੀ ਕਾਸਟਲੀ ਹੈ, ਸੱਤ ਅੱਠ ਲੱਖ ਰੁਪਏ ਦੀ ਹੈਗੀ ਹੈ। ਗਵਰਨਮੈਂਟ ਨੇ ਸਾਨੂੰ ਮੁਹੱਈਆ ਕਰੀ ਹੈ, ਮਾਨਯੋਗ ਡੀਸੀ ਸਾਹਿਬ ਨੇ। ਇਹਦੇ ਵਿੱਚ ਹਰੇਕ ਤਰ੍ਹਾਂ ਦੀ ਨਵੀਂ ਤਕਨੀਕ ਹੈ ਜੀ। ਇਹਦਾ ਅਸੀਂ ਕਿਸੇ ਨੂੰ ਮੰਨ ਲਓ ਜਦੋਂ ਓਵਰ ਸਪੀਡ ਗੱਡੀ ਦਾ ਵਿੱਚ ਫੋਟੋ ਆਉਂਦੀ ਹੈ, ਉਹਦਾ ਅਸੀਂ ਪ੍ਰਿੰਟ ਵੀ ਕੱਢ ਸਕਦੇ ਹਾਂ। ਇੱਕ ਨਾਲ ਮੋਬਾਈਲ ਦਿੱਤਾ ਜੀ, ਉਹਦੇ ਨਾਲ ਅਟੈਚਮੈਂਟ ਆ। ਹਰੇਕ ਬੰਦੇ ਦੀ ਸੈਟੀਸਫਾਈ ਕਰਾ ਸਕਦੇ ਹਾਂ ਅਸੀਂ ਵੀ ਤੁਹਾਡੀ ਗੱਡੀ ਓਵਰ ਸਪੀਡ ਸੀ, ਜਿਹਦੀ ਕਿ ਲਿਮਟ ਅੱਸੀ ਹੈ ਜਾਂ ਜਿੰਨੇ ਵੀ ਅ, ਮੰਨ ਲਓ ਰੋਡ ਤੇ ਸਾਈਨ ਦਿੱਤੇ ਆ, ਉਹਦੇ ਮੁਤਾਬਕ।
ਰੋਜ਼ਾਨਾ ਹੀ ਇਹਦਾ ਇਸਤੇਮਾਲ ਕੀਤਾ ਜਾਂਦਾ ਨੱਕ ਦੀ ਬਣਾਉਣ?
ਹਾਂਜੀ, ਮੰਨ ਲਓ ਅਸੀਂ ਕੱਲ ਤੋਂ ਸ਼ੁਰੂ ਕੀਤੀ ਹੈ, ਸਾਨੂੰ ਮਸ਼ੀਨ ਆਈ ਹੈ ਇਹ ਤੇ ਲਗਾਤਾਰ ਚੱਲ ਰਿਹਾ ਜੀ ਇਹਦਾ ਅਭਿਆਨ। ਤੇ ਬਾਕੀ ਜਿਹੜੇ ਐਕਸਟਰਾ ਚਲਾਨ ਆ, ਜਿਵੇਂ ਸੀਟ ਬੈਲਟ ਹੋ ਗਿਆ, ਜਾਲੀ ਲਾਈ ਹੋਈ ਆ ਲੋਕਾਂ ਨੇ, ਜਾਂ ਹੋਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਆ, ਔਰ ਬੁਲਟ ਮੋਟਰਸਾਈਕਲਾਂ ਪਟਾਕੇ ਮਾਰਦਾ, ਸਲੈਂਸਰ ਚੇਂਜ ਕੀਤੇ ਹੋਏ, ਉਹਨਾਂ ਦੇ ਸਭ ਦੇ ਚਲਾਨ ਵੀ ਕਰ ਰਹੇ ਆ। ਔਰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਔਰ ਕਿਸੇ ਵੀ ਦੁਰਘਟਨਾ ਵਾਪਰਨ ਤੋਂ ਅਸੀਂ ਬਚ ਸਕੀਏ। ਓਵਰ ਸਪੀਡ ਗੱਡੀ ਦੇ ਨਾਲ ਕੰਟਰੋਲ ਤੋਂ ਬਾਹਰ ਹੁੰਦੀ ਹੈ ਤੇ ਅਸੀਂ ਐਟ ਏ ਟਾਈਮ ਨਹੀਂ ਰੋਕ ਸਕਦੇ।
ਔਰ ਖਾਸ ਕਰਕੇ ਆਉਣ ਵਾਲੇ ਦਿਨਾਂ ਵਿੱਚ ਧੁੰਦ ਦੇ ਹੋ ਸਕਦਾ, ਉਹਦੇ ਵਿੱਚ ਕੀ ਸਾਵਧਾਨੀ ਹੈ ਜੀ ਉਹ ਜੋ ਲੋਕੀ ਵਰਤਦੇ ਆ?
ਅਸੀਂ ਅਹ, ਜਿਵੇਂ ਸਾਡੇ ਬੈਰੀਗੇਟ ਆ ਜੀ, ਮਾਨਯੋਗ ਐਸਐਸਪੀ ਸਾਹਿਬ ਨੇ ਸਾਰੇ ਬੈਰੀਗੇਟਾਂ ਤੇ ਰਿਫਲੈਕਟਰ ਟੇਪਾਂ ਲਵਾਈਆਂ ਹੋਈਆਂ, ਗੱਡੀਆਂ ਤੇ ਅਸੀਂ ਲਾ ਰਹੇ ਹਾਂ ਜੀ ਲੋਕਾਂ ਦੇ, ਪਬਲਿਕ ਦੇ ਜਿਹਦੇ ਨਹੀਂ ਲੱਗੇ ਤੇ। ਪਰ ਲੋਕਾਂ ਨੂੰ ਵੀ ਸਾਡੀ ਅਪੀਲ ਆ ਵੀ ਤੁਸੀਂ ਆਪਣੇ ਪੱਧਰ ਤੇ ਵੀ ਗੱਡੀ ਦੀ ਬੈਕ ਸਾਈਡ ਤੇ ਔਰ ਅਗਲੀ ਸਾਈਡ ਤੇ ਰਿਫਲੈਕਟਰ ਟੇਪਾਂ ਲਾ ਕੇ ਰੱਖੋ ਤਾਂ ਜੋ ਰੋਸ਼ਨੀ ਪੈਂਦੀ ਹੈ, ਜੇ ਧੁੰਦ ਜ਼ਿਆਦਾ ਤਾਂ ਉਹ ਟੇ- ਟੇਪ ਆ ਜਿਹੜੀ ਉਹ ਦੱਸਦੀ ਆ ਵੀ ਗੱਡੀ ਅੱਗੇ ਜਾ ਰਹੀ ਹੈ।
ਇਹ ਕਹਿੰਦੇ ਕਿ ਅ, ਚਲਾਨ ਭਰਨ ਨੂੰ ਲੈ ਕੇ ਕਾਫੀ ਲੋਕਾਂ ਨੂੰ ਕਈ ਵਾਰ ਖੱਜਲ ਹੋਣਾ ਪੈਂਦਾ, ਉਹਦੇ ਲਈ ਹੁਣ ਕੀ ਅ, ਤਕਨੀਕ ਬਣਾਈ?
ਉਹਦੇ ਲਈ ਇਹ ਹੈ ਜੀ, ਬੜੀ ਸਾਡੀ ਜਿਹੜੀ ਈ ਮਸ਼ੀਨ ਚਲਾਨ ਹੈ, ਉਹਦੇ ਰਾਹੀਂ ਗੂਗਲ ਪੇ ਰਾਹੀਂ ਅਸੀਂ ਕਰ ਸਕਦੇ ਹਾਂ, ਨਗਦ ਚਲਾਨ ਵੀ ਅਸੀਂ ਕਰ ਸਕਦੇ ਹਾਂ, ਕੈਸ਼ ਆ ਕੈਸ਼ ਵੀ ਦੇ ਸਕਦੇ ਹਾਂ। ਤੇ ਜੇਕਰ ਨਹੀਂ ਸਾਡੇ ਕੋਲ ਪੈਸੇ ਅਵੇਲੇਬਲ ਤਾਂ ਅਸੀਂ ਆਰਟੀਓ ਦੇ ਚਲਾਨ ਭੇਜ ਦਿੰਦੇ ਹਾਂ ਤੇ ਉਹ ਉੱਥੇ ਆਰਟੀਓ ਸਾਹਿਬ ਨੂੰ ਜਦੋਂ ਡੇਟ ਦਿੱਤੀ ਹੁੰਦੀ ਉਹਦੇ ਤੇ ਅਸੀਂ ਚਲਾਨ ਭੁਗਤ ਸਕਦੇ ਹਾਂ ਜੀ।
ਆਈ ਹੈਗੀ, ਕਿਵੇਂ ਹੈ?
ਹਾਂਜੀ, ਉਹ ਮਾਨਯੋਗ ਮੁੱਖ ਮੰਤਰੀ ਜੀ ਦੀ ਅ, ਹੁਕਮ ਮੁਤਾਬਕ, ਪੰਜਾਬ ਗਵਰਨਮੈਂਟ ਦੇ ਹੁਕਮ ਮੁਤਾਬਕ ਜਿਹੜੀਆਂ ਨੰਬਰ ਪਲੇਟਾਂ ਉਹ ਸਰਕਾਰੀ ਲੱਗਦੀਆਂ ਜੀ, ਉਹ ਲ- ਉਹ ਸਰਕਾਰੀ ਹੀ ਲਵਾਈਆਂ ਜਾਣ, ਪਬਲਿਕ ਨੂੰ ਬੇਨਤੀ ਹੈ, ਤੇ ਨਹੀਂ ਤਾਂ ਅਸੀਂ ਪ੍ਰਾਈਵੇਟ 'ਚ ਪਲੇਟ ਦਾ ਚਲਾਨ ਹੁੰਦਾ ਜੀ। ਅਸੀਂ ਇਸ ਚੀਜ਼ ਤੋਂ ਬਚ ਸਕੀਏ, ਮੈਂ ਤਾਂ ਇਹੀ ਕਹੂੰਗਾ, ਸਾਰਿਆਂ ਨੂੰ ਅਪੀਲ ਕਰੂੰਗਾ ਵੀ ਤੁਸੀਂ ਸਰਕਾਰੀ ਨੰਬਰ ਪਲੇਟ ਜ਼ਰੂਰ ਲਾਓ ਹਰੇਕ ਵਹੀਕਲ ਤੇ, ਕਿਉਂਕਿ ਜਦੋਂ ਵਹੀਕਲ ਚੋਰੀ ਹੁੰਦਾ ਹੈ, ਫਿਰ ਉਹ ਨੰਬਰ ਪਲੇਟ ਬਦਲ ਨਹੀਂ ਸਕਦਾ ਛੇਤੀ ਔਰ ਗਲਤ ਬੰਦਾ ਵੀ ਉਸ ਵਹੀਕਲ ਨੂੰ ਇਸਤੇਮਾਲ ਨਹੀਂ ਕਰ ਸਕਦਾ।